ਮੇਰਾ ਨਾਮ ਗੁਰਵੰਤ ਜੀ, ਪਿੰਡ ਅੰਬਕੋਟਲੀ।
ਕੀ ਕਹਿਣਾ ਜੀ ਤੁਹਾਡਾ? ਬਹੁਤ ਜ਼ਿਆਦਾ ਮੈਂ ਦੇਖ ਰਿਹਾ ਕਿ ਬਹੁਤ ਮਾੜੀ ਕੰਡੀਸ਼ਨ ਹੈ।
ਹਾਂਜੀ, ਵੇਖੋ ਇਹਦੇ ਭਾਈ, ਮੇਰਾ ਮੇਰਾ ਸਮਾਨ ਸਾਰਾ ਗਲ ਗਿਆ, ਮੇਰਾ ਬੁਰਾ ਹਾਲ ਜੇ। ਕੋਈ ਇੱਥੇ ਨਾ ਕੋਈ ਪ- ਇੱਧਰ ਨਾ ਕੋਈ ਸਰਪੰਚ, ਨਾ ਕੋਈ ਐਰਾ ਵਗੈਰਾ ਪੰਚਾਇਤ ਤੇ ਇੱਧਰ ਨਾ ਕੋਈ ਐਮਐਲਏ ਤੱਕ, ਇੱਥੋਂ ਤੱਕ ਕਿਸੇ ਦੀ ਪਹੁੰਚ ਨਹੀਂ ਪਈ ਵੀ ਗਰੀਬ ਬੰਦੇ ਦਾ ਕੁਛ ਆਪਾਂ ਵੇਖੀਏ ਚਾਹੇ ਹੱਲ ਕਰੀਏ। ਇਹਨਾਂ ਨੂੰ ਇੱਥੋਂ ਤੱਕ ਨਹੀਂ, ਜਦੋਂ ਸਾਡੀਆਂ ਵੋਟਾਂ ਦੀ ਲੋੜ ਹੁੰਦੀ ਆ ਉਦੋਂ ਤਾਂ ਧਾੜੀਵਾਲ ਸਾਹਿਬ ਵੀ ਆਣ ਕੇ ਇੱਥੇ ਹੱਥ ਜੋੜਦੇ ਨੇ, ਹਰਪ੍ਰਤਾਪ ਵੀ ਜੋੜਦਾ, ਹਾਂਜੀ, ਤੇ ਬੋਨੀ ਸਾਹਿਬ ਵੀ ਆਣ ਕੇ ਜੋੜਦੇ ਨੇ। ਤੇ ਇਧਰ ਹੁਣ ਇਹ ਕਿੱਥੇ ਸੁੱਤੇ ਪਏ ਨੇ? ਹੁਣ ਆ ਤੇ ਹੁਣ ਹੁਣ ਵੇਖੋ ਸੀ ਇਹਨਾਂ ਨੇ ਸਾਡੀ ਇਧਰ ਕੋ ਕੱਲ ਵੀ ਆਪਾਂ ਵੀਡੀਓ ਵਾਲੇ ਸੱਦੇ ਸੀ ਤੇ ਕੱਲ ਵੀ ਇਹਨਾਂ ਨੇ ਸਾਡੀ ਵੀਡੀਓ ਕਟਾਤੀ ਆ। ਅਰੇ ਕਾਹਦੇ ਵਾਸਤੇ ਕਟਾਤੀ, ਦੱਸੋ ਤੇ ਸਹੀ ਸਾਨੂੰ।
ਕਿੰਨੇ ਪਤਾ ਹੈ?
ਤੇ ਆਪਾਂ ਇਹ ਆਪਾਂ ਆਪਣਾ ਹੱਕ ਮੰਗਦੇ, ਆਪਾਂ ਜੇ ਕੋਈ ਗਲਤ ਹੈ ਤਾਂ ਸਾਨੂੰ ਕੋਈ ਦੱਸੇ।
ਪਤਾ ਹੈ ਕੋਈ ਕਿਹੜਾ ਮੀਡੀਆ, ਕੋਈ ਚੈਨਲ ਦੇ ਨਾਂ ਦਾ ਕਿਸੇ ਦਾ ਪਤਾ ਕੋਈ ਜਾਂ ਕਿੰਨੇ ਉਹਦਾ?
ਹਾਂਜੀ ਹਾਂਜੀ, ਨੰਬਰ ਹੈਗਾ ਭਾਜੀ ਉਹਨਾਂ ਦਾ।
ਅੱਛਾ।
ਹਾਂਜੀ, ਮੀਡੀਆ ਵਾਲਿਆਂ ਦਾ ਸਾਡੇ ਕੋਲ।
ਅੱਛਾ ਜੀ।
ਹਾਂਜੀ, ਨੰਬਰ ਉਹਨਾਂ ਦਾ ਤੁਹਾਨੂੰ ਇਹਦੇ ਸ਼ੋਅ ਸ਼ੋਅ ਕਰਕੇ ਦਿੰਨੇ ਆ।
ਕੀ ਬੇਨਤੀ ਕਰਦੇ ਹੋ ਆਪਣੇ ਅੰਮ੍ਰਿਤਸਰ ਦੇ ਡੀਸੀ ਮਾਨਯੋਗ ਮੈਮ ਸਾਕਸ਼ੀ ਹੋਣਾ ਨੂੰ?
ਹਾਂਜੀ ਹਾਂਜੀ,
ਬਹੁਤ ਇਮਾਨਦਾਰ ਨੇ ਔਰ ਬੜੀ ਬਾਂਹ ਫੜਦੇ ਪਏ ਆ ਉਹ, ਸਾਰੇ ਪਾਸੇ ਜਾ ਕੇ ਮੋਰਚਾ ਸੰਭਾਲਿਆ ਹੋਇਆ ਉਹਨਾਂ ਨੇ।
ਠੀਕ ਹੈ ਸਰ। ਹਾਂਜੀ, ਆ ਬੇਨਤੀ ਭਾਜੀ ਹੋਏ ਹੱਥ ਜੋੜ ਕੇ ਵੀ ਗਰੀਬ ਬੰਦਾ, ਨਿੱਕੇ ਨਿੱਕੇ ਬੱਚੇ ਵੇਖੋ ਜੇ ਮੈਂ ਅੰਦਰ ਤੇ ਵੜਨ ਜੋਗਾ ਹੈ ਨਹੀਂ ਆ ਤੇ ਨਾ ਨਾ ਤੇ ਕੋਈ ਸਾਡੇ ਕੋਲ ਕੋਈ।
ਕੀ ਬੇਨਤੀ ਕਰੋਗੇ ਉਹਨਾਂ ਨੂੰ? ਇਹ ਵੀਰ ਸਮਾਨ ਇਹੋ ਹੀ ਕਮਰਾ ਜਿਸ ਤਰ੍ਹਾਂ ਇੱਧਰੋਂ ਚੁੱਕਦੇ ਆ, ਜਿੱਧਰ ਚੋਂਦਾ ਉੱਤੋਂ ਉੱਧਰੋਂ ਚੁੱਕਦੇ, ਦੂਜੀ ਸਾਈਡ ਤੇ ਵੀ ਉਹੀ ਹਾਲ ਹੈ, ਯਾਨੀ ਕਿ ਚਾਰ ਚੁਫੇਰਿਓਂ ਇੱਕ ਥੱਲੇ ਪਾਣੀ ਲੱਗ ਰਿਹਾ ਬਾਰ ਬਾਰ।
ਸਾਨੂੰ ਖਤਰਾ ਹੈ ਜੀ
ਉਹ ਦੂਜੇ ਕਮਰੇ
ਤੇ
ਅੰਦਰ ਰਹਿਣ ਤੋਂ।
'ਚ ਵੀ ਵੇਖੋ ਕਰਿਆ ਪਿੱਲ ਪਿੱਲ ਕਰਨ ਡਿਆ, ਸਾਰਾ ਹੀ ਚੋਣ ਡਿਆ।
ਵੇਖੋ ਜੀ, ਬਾਲਿਆਂ ਵਾਲੇ ਵੀ ਲੈਂਟਰਾਂ ਤੱਕ ਚੁੱਕੇ, ਇੰਨੇ ਮੀਂਹ ਭਾਰੀ ਪੈ ਰਿਹਾ ਜੀ।
ਅੱਛਾ ਜੀ।
ਹਾਂਜੀ, ਇਹ ਕਿਸੇ ਦਾ ਕਸੂਰ ਨਹੀਂ, ਇਹ ਕੁਦਰਤ ਵੱਲੋਂ ਹੀ ਆ, ਨਾ ਸਾਡਾ ਕਸੂਰ ਆ, ਨਾ ਜੱਟਾਂ ਦਾ ਕਸੂਰ ਆ। ਪਰ ਉਹ ਸਾਨੂੰ ਮਾੜਾ ਸਮਝਦੇ ਆ ਜਾਂ ਜ਼ਿਮੀਂਦਾਰ ਕੋਈ ਕੋਈ ਵੀ ਆ ਵੀ ਇਹ ਖਰੇ ਇਹਨਾਂ ਦਾ ਨੁਕਸਾਨ ਨਹੀਂ ਹੋਇਆ। ਸਾਡੇ ਘਰਾਂ 'ਚ ਅੰਦਰਾਂ ਜਾਣ ਵੇਖਣ, ਜਿੱਦਾਂ ਤੁਸੀਂ ਆ ਕੇ ਵੀਡੀਓ ਸਾਰੀ ਬ- ਬਣਾਈ ਆ ਨਾ, ਇੱਦਾਂ ਆਣ ਕੇ ਚੈੱਕ ਕਰਨ ਅੰਦਰ ਬਾਲੇ ਤੇ ਫਿਰ ਪਤਾ ਲੱਗਿਆ ਨਾ ਵੀ ਇਹਨਾਂ ਦਾ ਵੀ ਨੁਕਸਾਨ ਓਨਾ ਹੀ ਹੋਇਆ ਹੈ।
ਅਹ ਚਲੋ ਇਨਸਾਨੀਅਤ ਦੇ ਨਾਤੇ ਵੇਖੋ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਇੱਕ
ਹੁਣ ਇਹ ਵਿਚਾਰੇ ਮੁੰਡੇ ਵੱਖੋ ਵੱਖ ਨੇ, ਮੇਰਾ ਬੰਦਾ
ਦੇਖੋ ਜੀ,
ਦੂਜੇ ਦੀ ਕਿ
ਸਾਈਕਲ
ਸਾਡੀ ਤੇ ਇਹੋ ਅਪੀਲ ਆ
ਲੋੜਵੰਦ ਦੀ ਬਾਂਹ ਫੜਦਾ।
ਚੋਂ ਕੰਮ ਰਿਹਾ ਸਾਨੂੰ।
ਸਰਕਾਰ ਨੂੰ ਵੀ ਅਸੀਂ ਮਿ- ਮਿਹਨਤਦਾਰ ਬੰਦੇ ਆ, ਬ- ਬਾਲ ਬੱਚੇ ਵਾਲੇ, ਦਿਹਾੜੀ ਦੱਪੇ ਵਾਲੇ ਆ, ਪੰਜ ਸੌ ਰੁਪਈਏ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ। ਕਿੱਦਾਂ ਪੈਸੇ ਜੋੜ ਕੇ ਵੀ ਇਹ ਕੰਧਾਂ ਕਰਾਂਗੇ, ਕਿੱਦਾਂ ਹੁਣ ਵੀ ਇਹ ਗਾਂਹ ਕਰਾਂਗੇ ਆਪਾਂ ਇਹਨਾਂ ਨੂੰ ਪਾਲਾਂਗੇ ਕਿ ਜਾਂ ਅਸੀਂ ਇਹ ਕੰਮ ਕਰਾਂਗੇ ਹੁਣ?
ਸਾਡਾ ਇਹ ਕਹਿਣਾ ਕਿ ਜੋ ਬਣਦਾ ਵਾ ਮੁਆਵਜ਼ਾ ਸਾਨੂੰ ਜਿਹੜਾ ਮਿਲਣਾ
ਹਾਂ ਚਲੋ,
ਅੱਜ ਹਾਂਜੀ, ਵੀ ਇਹ
ਚਾਹੀਦਾ ਵਾ।
ਮਦਦ ਕਰਨ ਸਾਡੀ ਗਰੀਬਾਂ ਦੀ, ਚਲੋ ਇਹ ਮਾੜੀ ਮੋਟੀ ਕੰਧ ਹੋ ਜੇ ਕਿਤੇ, ਆਹ ਵੀ ਥੋੜ੍ਹੀ ਬਹੁਤੀ ਪਕਾਈ ਹੋ ਜੇ, ਆਹ ਜੇ ਬਹਿ ਗਿਆ ਫਰਸ਼।
ਥੋੜ੍ਹੀ ਬਹੁਤੀ ਹੈਲਪ ਕੀਤੀ ਜਾਵੇ ਜੀ।
ਠੀਕ ਹੈ ਜੀ, ਧੰਨਵਾਦ।
ਦੇਖੋ ਜੀ, ਅੰਦਰ ਸੌਣ ਤੋਂ।
ਇਹ ਵੀ ਸਾਡੇ ਵੀਰ ਨੇ ਸੇਵਾ ਮਸੀਹ ਕਰਕੇ ਇਸੇ ਨਗਰ ਦੇ ਕੋਟਲੀ ਦੇ। ਸੋ ਇਹਨਾਂ ਦਾ ਦੇਖੋ ਹਾਲਾਤ ਕਿ ਥੱਲੇ ਜਿਹੜੀਆਂ ਨੀਹਾਂ ਨੇ, ਆਹ ਨੀਹਾਂ ਦਾ ਪਾੜ ਆ ਤੇ ਨੀਹਾਂ ਪਾੜ ਚੁੱਕੀਆਂ ਨੇ। ਕਦੋਂ ਵੀ ਇਹ ਜਿਹੜਾ ਮਲਬਾ ਛੱਤ ਹੈ ਉੱਪਰਲੀ ਉਹ ਵੀ ਬਾਲਿਆਂ ਵਾਲੀ ਹੈ ਤੇ ਕਦੋਂ ਵੀ ਜਿਹੜਾ ਵਾ ਇਹ ਸਾਰਾ ਥੱਲੇ ਮਲਬਾ ਜਿਹੜਾ ਆ ਸਕਦਾ ਵਾ। ਤੇ ਸਮਾਨ ਵਗੈਰਾ ਦਾ ਵੀ ਜੋ ਕੁਛ ਇਹਨਾਂ ਨੇ ਰੱਖਿਆ ਹੋਇਆ ਵਾ, ਇਹਦਾ ਵੀ ਨੁਕਸਾਨ ਜਿਹੜਾ ਵਾ ਕਿਤੇ ਵੀ ਹੋ ਸਕਦਾ, ਕਿਉਂਕਿ ਜਾਨੀ ਮਾਲੀ ਨੁਕਸਾਨ ਕਿਸੇ ਵੇਲੇ ਇਹ ਅੰਦਰ ਹੋਣ ਤੇ ਉਦੋਂ ਵੀ ਜਦੋਂ ਨੀਹਾਂ ਹੀ ਬਹਿ ਜਾਣਗੀਆਂ, ਨੀਹਾਂ ਦੇ ਸਿਰ 'ਤੇ ਹੀ ਛੱਤ ਖਲੋਂਦੀ ਆ।
ਸੋ ਮੈਂ ਕਹੂੰਗਾ ਕਿ ਇਹ ਫਰਸ਼ ਦੇ ਜੋ ਹਾਲਾਤ ਨੇ, ਉਹ ਵੀ ਸਾਨੂੰ ਨਜ਼ਰ ਆ ਰਹੇ ਆ ਕਿ ਇਹ ਦੇਖੋ, ਬਹੁਤ ਹੀ ਹਾਲਾਤ ਜਿਹੜੇ ਆ ਇਹਨਾਂ ਦੇ, ਇਹ ਕਿਸੇ ਟਾਈਮ ਵੀ ਯਾਨੀ ਕਿ ਥੱਲੇ ਆ ਸਕਦੇ ਆ, ਕਿਉਂਕਿ ਨੀਹਾਂ ਬਹਿ ਜਾਂਦੀਆਂ ਤੇ ਫਿਰ ਛੱਤਾਂ ਦੀ ਮਿਆਦ ਤੇ ਖ- ਨੀਂਹ ਖਤਮ ਹੋ ਜਾਂਦੀ ਆ, ਨੀਹਾਂ ਦੇ ਸਿਰ 'ਤੇ ਹੀ ਸਾਰਾ ਹੁੰਦਾ। ਸੋ ਬਹੁਤ ਮੈਂ ਕਹੂੰਗਾ ਕਿ ਇਸ ਨਗਰ ਦੇ ਵਿੱਚ ਜਿੰਨੇ ਵੀ ਸਾਡੇ ਵੀਰ ਨੇ, ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਨੇ, ਪ੍ਰਸ਼ਾਸਨ ਹੈ ਅਤੇ ਆਪਣੇ ਐਮ ਐਲ ਏ ਸਾਹਿਬ ਨੇ, ਉਹਨਾਂ ਨੇ ਜ਼ਰੂਰ ਇੱਥੇ ਆਣ ਕੇ ਇਹਨਾਂ ਦੀ ਜਿਹੜੀ ਆ ਬਾਂਹ ਫੜਨੀ ਚਾਹੀਦੀ ਹੈ। ਇਹਨਾਂ ਦੇ
ਸਰ, ਮੇਰਾ ਨਾਮ ਪੀਟਰ ਜੀ।
ਤੁਹਾਡਾ ਗ੍ਰਹਿ ਜੀ?
ਹਾਂਜੀ ਹਾਂਜੀ, ਮੇਰਾ ਘਰ ਹੈ।
ਕਦੋਂ ਦੇ ਹਾਲਾਤ ਬਣੇ ਹੋਏ ਘਰ ਦੇ ਜੋ ਨੀਹਾਂ ਬਹਿ ਗਈਆਂ ਨੇ ਫਿਰ?
ਇਹ ਸਰ ਛੱਬੀ ਤਰੀਕ ਦਾ ਜਦੋਂ ਪਾਣੀ ਆਇਆ, ਉਸ ਦਿਨ ਦਾ ਪਾਣੀ ਲੱਗਣ ਕਾਰਨ ਪਿੱਛੇ ਗਲੀ 'ਚ ਪਾਣੀ ਲੱਗਾ, ਉਹਦੇ ਕਾਰਨ ਨੀਹਾਂ ਬਹਿ ਗਈਆਂ, ਸਾਰਾ ਫਰਸ਼ ਫੁਰਸ਼ ਬਹਿ ਗਏ ਨੇ ਅਤੇ ਸਾਡਾ ਬਹੁਤ ਨੁਕਸਾਨ ਹੋ ਗਿਆ ਸਰ। ਇਸ ਕਰਕੇ ਸਰਕਾਰ ਅਗਾੜੀ ਅਪੀਲ ਹੈ ਕਿ ਸਾਨੂੰ ਇਸ ਮੁਆਵਜ਼ਾ ਦਿੱਤਾ ਜਾਵੇ।
ਬਹੁਤ ਸਾਡੀਆਂ ਸਮਾਜਿਕ ਸੇਵੀ ਸੰਸਥਾਵਾਂ, ਜਥੇਬੰਦੀਆਂ, ਵੀਰ ਸਾਡੇ, ਉਹਨਾਂ ਨੂੰ ਸਲੂਟ ਹੈ, ਸੇਵਾ ਕਰਦੇ ਪਏ। ਤੁਸੀਂ ਉਹਨਾਂ ਨੂੰ ਕੀ ਬੇਨਤੀ ਕਰਦੇ ਹੋ ਕਿ ਪਾਣੀ ਜਦੋਂ ਲੱਥਣਾ ਹੈ, ਇਹੋ ਜਿਹੇ ਹਾਲਾਤ ਬਹੁਤ ਜ਼ਿਆਦਾ ਸਾਹਮਣੇ ਆਉਣੇ ਆ ਜੋ ਤੁਹਾਡੇ ਨੇ, ਕੀ ਬੇਨਤੀ ਕਰਦੇ ਉਹਨਾਂ ਨੂੰ?
ਹਾਂਜੀ ਹਾਂਜੀ ਸਰ। ਸਰ, ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਰ ਸਾਡੀ ਮਦਦ ਕੀਤੀ ਜਾਵੇ, ਅਸੀਂ ਮਾੜੇ ਬੰਦੇ ਹਾਂ ਅਤੇ ਸ ਦਿਹਾੜੀ ਧੱਪਾ ਕਰਦੇ, ਮਜ਼ਦੂਰੀ ਕਰਦੇ ਹਾਂ
ਮਜ਼ਦੂਰੀ ਬੰਦ ਆ ਸਾਡੀ, ਮਜ਼ਦੂਰੀ
ਮਜ਼ਦੂਰੀ ਬੰਦ ਹੈ ਸਾਡੀ।
ਅਤੇ ਸਾਡੀ ਮਦਦ ਕੀਤੀ।
ਬੰਦ ਆ, ਘਰ ਬੈਠੇ ਆ ਵਿਹਲੇ। ਛੇ ਮਹੀਨੇ ਕੰਮ ਨਹੀਂ ਚੱਲਣਾ ਹੁੰਦੇ।
ਓਕੇ ਜੀ, ਧੰਨਵਾਦ।
ਸਰ, ਹਾਂਜੀ।
ਵੇਖੋ ਜੀ, ਇਹਨੂੰ ਵੀ ਪਾਣੀ ਦੀ ਧੱਕ ਲੱਗੀ ਤੇ ਐ
ਇਹ ਵੀ ਜੀ ਪਾਣੀ ਦੀ ਪਾਣੀ ਕਾਰਨ, ਬਾਰਿਸ਼ਾਂ ਕਾਰਨ ਇਹ ਜਿਹੜੇ ਛੱਤਾਂ ਦੇ ਹਾਲਾਤ ਨੇ, ਪਹਿਲਾਂ ਹੀ ਕਾਨੇ ਵਾਲੀਆਂ ਛੱਤਾਂ ਨੇ, ਮਜ਼ਦੂਰ ਪਰਿਵਾਰ ਨੇ, ਮਾਂ ਅੱਜ ਕੱਲ੍ਹ ਰੋਟੀ ਪਾਣੀ ਜਿਹੜਾ ਗੁਜ਼ਾਰਾ ਪੂਰਾ ਕਰਨਾ ਔਖਾ ਹੁੰਦਾ ਵਾ। ਸੋ ਹਾਲਾਤ ਸਾਨੂੰ ਕੈਮਰੇ ਦੀਆਂ ਤਸਵੀਰਾਂ ਦੱਸ ਹੀ ਰਹੀਆਂ ਨੇ ਜੋ ਬਣੇ ਹੋਏ ਆ, ਕਾਨੇ ਵਾਲੀਆਂ ਛੱਤਾਂ। ਔਰ ਇੰਨੀ ਬਰਸਾਤ ਦੇ ਵਿੱਚ ਤੇ ਜਿਹੜੇ ਲੈਂਟਰ ਆ ਉਹ ਵੀ ਮੇਰੇ ਖਿਆਲ ਸਾਹਮਣੇ ਔਖੇ ਹੋ ਗਏ, ਉਹ ਵੀ ਚੋਣ ਲੱਗ ਗਏ ਆ। ਤੇ ਇਹਨਾਂ ਛੱਤਾਂ ਦਾ ਮਤਲਬ ਕੀ ਬਣੇਗਾ? ਆ ਥੱਲੇ ਇਹਨਾਂ ਦੇ ਸਮਾਨ ਆ ਔਰ ਇੱਥੇ ਇਹਨਾਂ ਦਾ ਜੇ ਕਹਿ ਦਈਏ ਰੈਣ ਬਸੇਰਾ ਕਹਿ ਸਕਦੇ ਹਾਂ ਆਪਾਂ ਕਿ ਮੰਜੇ ਡਿੱਠੇ ਹੋਏ ਆ, ਬਹਿਣ ਖਲੋਣ ਨੂੰ, ਸੌਣ ਨੂੰ ਸਮਾਨ ਵੀ ਪਿਆ ਵਾ, ਅੰਦਰ ਰਾਸ਼ਨ ਵਾਲਾ ਡਰਮ ਵੀ ਪਏ ਹੋਏ ਆ। ਔਰ ਇੱਥੇ ਕਿਤੇ ਵੀ ਆਪਾਂ ਜੇ ਨਹੀਂ ਸਾਰ ਲੈਂਦੇ ਤੇ ਇਹਨੂੰ ਆਪਾਂ ਕਿੱਦਾਂ ਅਣਗੌਲਿਆ ਕਰ ਦਾਂਗੇ ਵੀ ਇਹ ਕੱਲ੍ਹ ਨੂੰ ਅਣਸੁਖਾਵੀਂ ਘਟਨਾ ਵਾਪਰ ਨਹੀਂ ਵਾਪਰ ਸਕਦੀ। ਸੋ ਲੋੜਵੰਦ ਪਰਿਵਾਰਾਂ ਤੱਕ ਪਹੁੰਚਣਾ ਹਰ ਇੱਕ ਦਾ ਫਰਜ਼ ਬਣਦਾ, ਚਾਹੇ ਉਹ ਮੀਡੀਆ, ਚਾਹੇ ਉਹ ਪ੍ਰਸ਼ਾਸਨ ਹੈ, ਚਾਹੇ ਕੋਈ ਸਮਾਜ ਸੇਵੀ ਨੇ, ਚਾਹੇ ਕੋਈ ਪੰਚਾਇਤ ਨੇ, ਚਾਹੇ ਕੋਈ ਸਰਪੰਚ ਬਣਦਾ ਹੈ, ਪ੍ਰਧਾਨ ਬਣਦਾ ਹੈ, ਚੇਅਰਮੈਨ ਬਣਦਾ। ਬਣਾਉਂਦਾ ਕੌਣ ਆ? ਇਹ ਪਬਲਿਕ ਦੇ ਬਣਦੇ ਹੀ ਸਾਰੇ ਬਣਦੇ ਨੇ, ਇਹਨਾਂ ਦੇ ਬਣਾਏ ਬਣਦੇ ਨੇ, ਇਹਨਾਂ ਦੀ ਵੋਟ ਦੀ ਤਾਕਤ ਦੇ ਨਾਲ ਹੀ ਆਪਾਂ ਅੱਗੇ ਜਾਂਦੇ ਹਾਂ ਅਤੇ ਇਹਨਾਂ ਦੇ ਟੈਕਸ ਦੇ ਪੈਸੇ ਨਾਲ ਸਾਨੂੰ ਸੈਲਰੀਆਂ ਮਿਲਦੀਆਂ ਨੇ। ਅਤੇ ਸੋ ਜਦੋਂ ਇਹਨਾਂ ਨੂੰ ਲੋੜ ਪੈਂਦੀ ਹੈ ਤਾਂ ਆਪਾਂ ਇਹ ਸਾਡੀ ਤਾਕਤ ਬਣਦੇ ਨੇ, ਸਾਨੂੰ ਇਹਨਾਂ ਦੀ ਤਾਕਤ ਬਣਨਾ ਚਾਹੀਦਾ ਹੈ। ਸੋ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਘਰ ਆ ਵੀਰ, ਉਹਨਾਂ ਨਾਲ ਕਰਦੇ ਆ ਗੱਲ। ਕੀ ਨਾਂ ਜੀ?
ਚੰਦ ਮਸੀਹ ਜੀ।
ਇਹ ਕਦੋਂ ਦੇ ਜਿਹੜੇ ਹਾਲਾਤ ਬਣੇ, ਕੀ ਕਹਿਣਾ ਤੁਹਾਡਾ?
ਇਹੋ ਹੀ ਵੇਖੋ ਜੀ ਭਾਈ, ਇਹ ਪਾਣੀ ਦੇ ਨਾਲ ਹੀ ਸਭ ਕੁਝ ਹੋਇਆ ਜੋ ਕੁਝ ਹੋਇਆ ਜੋ।
ਆ ਜਿਹੜੇ ਹੁਣ ਪਾਣੀ ਆਇਆ?
ਹਾਂਜੀ। ਤੇ ਵੇਖੋ ਮਜ਼ਦੂਰ ਬੰਦੇ ਹੁਣ ਅਸੀਂ ਆ ਗਰੀਬ ਬੰਦੇ।
ਤੇ ਪਹਿਲਾਂ ਠੀਕ ਸੀ?
ਹਾਂਜੀ।
ਪਹਿਲਾਂ ਠੀਕ ਸੀ?
ਹਾਂਜੀ, ਬਿਲਕੁਲ ਠੀਕ ਹੀ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਭਾਈ ਕਰਨੇ ਆ ਜੀ, ਆਹ ਸਭ ਭੈਣ ਵੀਰਾਂ ਨੂੰ ਪੁੱਛ ਕੇ ਵੇਖ ਲਓ ਪਿੰਡ।
ਹੂੰ, ਤੇ ਹੁਣ ਤੇ ਉਹ ਵੀ ਬੰਦ ਹੋਣਾ।
ਉਹੀ ਬੰਦ ਹੋਇਆ, ਘੱਟੋ ਘੱਟ ਪੰਦਰਾਂ ਦਿਨ ਹੋ ਗਏ ਆ।
ਕੋਈ ਰਾਹਤ ਸਮੱਗਰੀ ਪਹੁੰਚੀ ਤੁਹਾਡੇ ਤੱਕ, ਕੋਈ ਸੰਸਥਾ ਜਾਂ ਕੋਈ ਐਮ ਐਲ ਏ ਸਾਹਿਬ ਜਾਂ ਕੋਈ ਮਤਲਬ ਪ੍ਰਸ਼ਾਸਨ ਵੱਲੋਂ?
ਨਹੀਂ ਜੀ ਭਾਈ।
ਕੀ ਬੇਨਤੀ ਕਰਦੇ ਹੋ?
ਬੇਨਤੀ ਵੇਖੋ ਜੀ, ਹੁਣ ਸਾਡੇ ਦੇ ਵੇਖੋ ਗਰੀਬ ਬੰਦੇ, ਮਾੜੇ ਬੰਦੇ ਕਮਰੇ ਕੋਲ ਕਿੱਦਾਂ ਪੈ ਜਾਣਾ, ਕੋਠਾ ਤੇਰਾ ਆਈ ਆ।
ਹੂੰ ਹੂੰ
ਤੇ ਵੇਖੋ ਹੁਣ ਤੁਹਾਨੂੰ ਪਤਾ ਵੀ ਮਾੜੇ ਬੰਦੇ ਕਿਥੋਂ ਪਾਏ ਦਿਹਾੜੀ, ਸਾਡੇ ਘੱਟੋ ਘੱਟ ਦਸ ਪੰਦਰਾਂ ਦਿਨ ਹੋ ਗਏ ਆ ਕਿ ਵਿਹਲੇ ਬੈਠਿਆਂ ਨੂੰ।
ਅੱਛਾ।
ਫਰਸ਼ ਬਹਿ ਗਿਆ, ਆਹ ਵੇਖੋ ਸਾਰਾ ਹੀ।
ਇਹ ਵੇਖੋ ਜੀ, ਇਹਨਾਂ ਵੀਰ ਹੋਣਾਂ ਦਾ ਘਰ ਆ ਜਿਨ੍ਹਾਂ ਦੇ
ਇਹ ਚੋਣ ਦਿਆ।
ਆ ਕੋਠੇ ਤੇ ਉਹੀ ਕੋਈ ਚੋਣ ਡੇ।
ਇਹ ਆਪਣਾ ਦ- ਆਪਣਾ ਦਰਦ ਬਿਆਨ ਕਰਨ ਦੇ ਨੇ। ਇਹ ਛੱਤਾਂ ਜਿਹੜੀਆਂ ਵਾ ਚੋ ਰਹੀਆਂ ਨੇ, ਕਿਉਂਕਿ ਇੰਨਾ ਬਰਸਾਤਾਂ ਨੇ ਤੇ ਕੋਠੀਆਂ ਵੀ ਰੁੜ ਲਈਆਂ, ਲੈਂਟਰ ਵੀ ਲੈ ਗਏ। ਤੇ ਇਹ ਤਾਂ ਗਰੀਬ ਮਜ਼ਦੂਰ ਜਿਹੜੇ ਵਿਚਾਰੇ ਆਪਣੇ ਬਹੁਤ ਹੀ ਦਿਹਾੜੀ ਦੱਪਾ ਕਰਕੇ ਕਰਨ ਵਾਲੇ ਨੇ, ਤੇ ਇਹ ਚੀਜ਼ਾਂ ਇਹਨਾਂ ਵਾਸਤੇ ਆਫਤ ਤੋਂ ਘੱਟ ਨਹੀਂ ਹੈ, ਕਿਉਂਕਿ ਘਰ ਬਣਾਉਣਾ ਜਿਹੜਾ ਵਾ
ਇੱਕ ਮਿੰਟ ਭਾਈ ਗੱਲ ਕਰ।
ਮਜ਼ਦੂਰ ਵਾਸਤੇ ਤਾਂ ਰੋਟੀ ਨਹੀਂ ਪੂਰੀ ਹੁੰਦੀ ਘਰ ਦੀ, ਤੇ ਇਹ ਤਾਂ ਬਹੁਤ ਔਖਾ ਹੋ ਜਾਂਦਾ।
ਲੋੜ ਹੀ ਨਹੀਂ ਭਾਜੀ, ਨਾਂ ਲਿਖ ਲਿਓ ਮੇਰਾ, ਤੁਸੀਂ ਵੇਖਣ ਹੀ ਡਏ ਜੋ ਆ ਵੀ ਮੌਕਾ।
ਅੱਛਾ ਜੀ।
ਹਾਂਜੀ, ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈਗਾ।
ਇਹ ਵੀ ਜਿਹੜੇ ਹੁਣ ਪਾਣੀ ਹੁਣ ਪਾਣੀ ਆਏ ਉਹਨਾਂ ਦੇ ਨਾਲ?
ਹਾਂਜੀ ਹਾਂਜੀ, ਪਾਣੀ ਦੇ ਨਾਲ ਹੋਇਆ।
ਵੀਡੀਓ ਬਣਾ ਦੋ।
ਬੜੇ ਔਖੇ ਲਏ ਭਾਈ ਬੈੱਡ, ਕੋਈ ਖਰਾਬ ਹੋ ਗਿਆ।
ਬੈੱਡ ਨਾ ਖਰਾਬ ਹੋ ਗਏ ਸਾਰੇ। ਬੈੱਡ ਵੀ ਪੂਰਾ ਨਵੇਂ ਲਏ ਸਾਰੇ ਬੈੱਡ।
ਕੀ ਬੇਨਤੀ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ ਭਾਜੀ। ਭਾਜੀ ਇਹੋ ਹੀ ਆ ਵੀ ਸਮਾਨ ਸਮੂਨ ਖਰਾਬ ਹੋ ਗਿਆ, ਕਮਰੇ ਸਾਨੂੰ ਛੱਤਾਂ ਵਧੀਆ ਪੈ ਜਾਣ ਸਾਡੀਆਂ, ਸਾਡਾ ਸਮਾਨ ਤਰ੍ਹਾਂ ਖਰਾਬ ਹੋਵੇ।
ਤੇ ਰਾਹਤ ਸਮੱਗਰੀ ਜਿਹੜੀ ਆ ਰਹੀ ਆ, ਕੋਈ ਪਸ਼ੂਆਂ ਲਈ ਆ ਰਿਹਾ, ਕੋਈ ਇਨਸਾਨ ਵਾਸਤੇ ਵੀ ਆ ਰਿਹਾ?
ਰਾਹਤ ਸਮੱਗਰੀ ਉਹ ਹੁਣ ਤੁਹਾਨੂੰ ਪਤਾ ਹੀ ਆ, ਜੋ ਵੀਰਾਂ ਨੇ ਅੱਗੇ ਦੱਸਿਆ ਵਾ ਉਸੇ ਤਰ੍ਹਾਂ ਵੀਰਾਂ ਦੇ ਨਾਲ ਹੀ ਚੱਲਣ ਡੇ ਆ।
ਮੋੜੀ ਜਾਂਦੇ।
ਜਿੱਦਾਂ ਆਉਣ ਡਿਆ ਉਹਨਾਂ ਨੂੰ ਵੀ ਮੋੜੀ ਜਾਂਦੇ, ਸਾਨੂੰ ਵੀ ਮੋੜੀ ਜਾਂਦੇ। ਹਾਂਜੀ।
ਠੀਕ ਹੈ ਜੀ, ਧੰਨਵਾਦ ਵੀਰ ਜੀ।
ਠੀਕ ਹੈ।